ਪਿਆਰ ਭਰੀ ਸਤਿ ਸ਼੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ। ਕਿਨੇ ਐਡ ਲਾਉਣੀ ਵੀਰੇ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਆ ਕਰੋ ਅਠਾਨਵੇਂ ਅੜਤਾਲੀ ਸੰਤਾਲੀ ਛੇ ਸਤਾਨਵੇਂ ਨੰਬਰ ਤੇ। ਵੀਰੇ, ਆਪਾਂ ਅੱਜ ਲੈ ਕੇ ਆਏ ਟਰਾਲੇ, ਨਵੇਂ ਵੀ ਆ ਤੇ ਪੁਰਾਣੇ ਵੀ ਆ, ਤੇ ਟਰਾਲਿਆਂ ਦੇ ਵੀਡੀਓ ਹੀ ਆ ਸਾਰੀ, ਅਲੱਗ-ਅਲੱਗ ਏਰੀਆ 'ਚ, ਅਲੱਗ-ਅਲੱਗ ਪਿੰਡਾਂ 'ਚ ਤੇ ਸ਼ਹਿਰਾਂ 'ਚ ਲੈ ਕੇ ਆਏ ਆ। ਵੀਰੇ, ਆ ਸੋਲਾਂ ਸੱਤ ਦਾ ਟਰਾਲਾ ਵੀ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਬਹੁਤ ਵਧੀਆ ਟਰਾਲਾ, ਬਿਲਕੁਲ ਨਵਾਂ ਟਰਾਲਾ, ਪ ਸਵਾ ਤਿੰਨ ਫੁੱਟ ਬੈੱਡ ਆ, ਸਵਾ ਦੋ ਫੁੱਟ ਵਾੜ ਹੈ ਜੀ, ਦਸ ਨੜੀ ਹੱਬ ਆ ਤੇ ਦਸ ਇੰਚੀ ਗੱਟ ਆ ਇਹਦਾ, ਤੇ ਪੂਰੀ ਚਾਰ ਇੰਚੀ ਪੱਤੇ ਆ ਤੇ ਰੇਲ ਦਾ ਹਿੱਸਾ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਫੋਨ 'ਤੇ ਕਰ ਲਿਓ। ਪੂਰਾ ਕੁਆਲਿਟੀ ਦਾ ਰੰਗ ਹੋਇਆ, ਲੇਜ਼ਰ ਕੱਟ ਦਾ ਬੈੱਡ ਬਣਿਆ ਵਾ ਤੇ ਪੂਰਾ ਸ਼ੌਂਕ ਨਾਲ ਬਣਿਆ ਵਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਰੇਟ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਵੀਰ ਨੇ। ਤੇ ਬਹੁਤ ਵਧੀਆ ਟਰਾਲਾ, ਕੋਕਾ ਪੀਸ ਬਣਿਆ ਵਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਵੀਰੇ, ਚੌਦਾਂ ਸੱਤ ਦਾ ਟਰਾਲਾ, ਡਬਲ ਜੈਕ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ, ਵੀਰਾਂ ਦੀ ਵੇਖ ਲਓ ਫੋਟੋ ਵੇਖ ਸਕਦੇ ਆ, ਤੇ ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਚੌਦਾਂ ਸੱਤ ਦਾ ਤੇ ਪੂਰਾ ਦਸ ਨੜੀ ਹੱਬ ਆ, ਦਸ ਇੰਚ ਤੇ ਦਸ ਇੰਚੀ ਗੱਟ ਆ ਇਹਦਾ, ਤੇ ਲੇਜ਼ਰ ਕੱਟ ਦਾ ਬੈੱਡ ਬਣਿਆ, ਤਿੰਨ ਫੁੱਟ ਤੋਂ ਸਾਢੇ ਤਿੰਨ ਫੁੱਟ ਬੈੱਡ ਆ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਪੀਸ ਟਰਾਲਾ, ਬਿਲਕੁਲ ਨਵਾਂ, ਕੁਆਲਿਟੀ ਦਾ ਰੰਗ ਕੀਤਾ ਤੇ ਪੈਪ ਵਾਲਾ ਬੈੱਡ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਤੁਸੀਂ, ਤੇ ਰੇਟ ਇਹਨਾਂ ਨੇ ਵੀ ਨਹੀਂ ਦੱਸਿਆ, ਰੇਟ ਫੋਨ 'ਤੇ ਕਰ ਸਕਦੇ ਆ। ਕੋਕਾ ਪੀਸ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਤਿੰਨਾਂ ਪਰਸੈਂਟ ਬੈੱਡ ਖੁੱਲ੍ਹਦਾ ਇਹਦਾ ਟਰਾਲੇ ਦਾ। ਬਹੁਤ ਵਧੀਆ ਟਰਾਲਾ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮੱਛੀ ਹੁੱਕ 'ਚ ਟਰਾਲਾ, ਗਿਆਰਾਂ ਛੇ ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਗਿਆਰਾਂ ਛੇ ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਤੇ ਸਾਢੇ ਤਿੰਨ ਫੁੱਟ ਬੈੱਡ ਆ ਤੇ ਪੂਰਾ ਵਧੀਆ ਟਰਾਲਾ ਬਣਿਆ ਵਾ, ਹੈਵੀ ਤੋਂ ਭਾਰਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ ਰੇਟ ਹੈਗਾ ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਗਿਆਰਾਂ ਛੇ ਦਾ ਟਰਾਲਾ ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਤੇ ਇਹਨਾਂ ਕੋਲੇ, ਵੀਰਾਂ ਕੋਲੇ ਹੋਰ ਵੀ ਟਰਾਲੇ ਖੜ੍ਹੇ ਆ, ਕਿਸੇ ਵੀਰ ਭਾਈ ਨੇ ਲੈਣੇ ਤੇ ਫੋਟੋਆਂ ਮੰਗਾ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ। ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਚੌਵੀ ਮਾਡਲ ਟਰਾਲਾ ਤੇ ਫੋਨ ਨੰਬਰ ਡਾਲੇ 'ਤੇ ਵੀ ਲਿਖਿਆ ਤੇ ਊਂ ਵੀ ਲਾ ਦਿੱਤਾ ਆਪਾਂ, ਦੋ ਨੰਬਰ ਲੱਗੇ ਨੇ ਵੀਰਾਂ ਦੀ।
ਸੋਲਾਂ ਸੱਤ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ ਵੀਰੇ। ਪੂਰਾ ਵਧੀਆ ਟਰਾਲਾ, ਸੱਤਰ ਪੈਸੇ ਟਾਇਰ ਆ ਟਰਾਲੇ ਦੇ ਤੇ ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ ਸੋਲਾਂ ਸੱਤ ਦਾ, ਤੇ ਸਾਢੇ ਤਿੰਨ ਫੁੱਟ ਬੈੱਡ ਇਹਦਾ ਤੇ ਚਾਰ ਇੰਚੀ ਇਹਦੀ ਬੱਤੇ ਆ ਥੱਲੇ ਵਾਲੇ, ਦਸ ਨੜੀ ਹੱਬ ਆ, ਦਸ ਇੰਚੀ ਗੱਟ ਆ ਇਹਦਾ ਤੇ ਪੂਰਾ ਵਧੀਆ ਟਰਾਲਾ ਤੇ ਸਵਾ ਦੋ ਫੁੱਟ ਵਾੜ ਆ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਰੇਟ ਹੈਗਾ ਤਿੰਨ ਲੱਖ ਤੇ ਪਚਾਸੀ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਅੱਸੀ ਤੇ ਪੰਜ ਪਚਾਸੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਟਰਾਲੇ ਦਾ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਟਰਾਲਾ, ਸੱਤਰ ਪੈਸੇ ਟਾਇਰ ਆ ਟਰਾਲੇ ਦੇ ਤੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ, ਸੋਲਾਂ ਸੱਤ ਦਾ ਟਰਾਲਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਥੱਲੇ ਵੇਖ ਲਓ, ਸਪੋਰਟਾਂ ਸਪੋਰਟਾਂ ਫੁੱਲ ਲੱਗੀਆਂ ਹੋਈਆਂ ਟਰਾਲੇ ਨੂੰ। ਤੇ ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ, ਹੋਰ ਵੀ ਆ ਰਹੀ ਹੈ ਅੱਗੇ ਵੀਡੀਓ। ਮੇਰੇ ਚੌਦਾਂ ਸੱਤ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਸਾਢੇ ਤਿੰਨ ਫੁੱਟ ਬੈੱਡ ਇਹਦਾ, ਸਵਾ ਦੋ ਫੁੱਟ ਵਾੜ ਆ, ਸਵਾ ਅੱਠ ਨੜੀ ਇਹਦੀ ਹੱਬ ਆ, ਅੱਠ ਇੰਚੀ ਇਹਦੇ ਗਾਡਰ ਆ, ਚਾਰ ਇੰਚੀ ਪੱਤੇ ਆ ਤੇ ਪੂਰੀ ਫਸ ਸਾਫ ਪਈ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਚੌਦਾਂ ਸੱਤ ਟਰਾਲਾ, ਰੇਟ ਹੈਗਾ ਇਹਦਾ ਇੱਕ ਦੋ ਲੱਖ ਪਚਵੰਜਾ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਗੋਲੇ ਹਿੱਸਾ ਰੇਲ ਦਾ ਤੇ ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਬਿਨਾਂ ਲਿਫਟ ਤੋਂ ਟਰਾਲਾ ਇਹ ਤੇ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਮੰਗਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਚੌਦਾਂ ਸੱਤ ਦਾ ਟਰਾਲਾ ਕੋਕਾ ਪੀਸ ਬਣਿਆ ਵਾ, ਬਹੁਤ ਵਧੀਆ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਸੋਹਣਾ ਟਰਾਲਾ ਬਣਿਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਹੋ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਵੀਰ ਨਾਲ ਸੰਪਰਕ ਕਰ ਲਓ ਤੇ ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਵੀਡੀਓ ਲਾਇਕ, ਸ਼ੇਅਰ ਤੇ ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰਿਓ ਕਰੋ ਤੇ ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣੀ। ਚੱਕ ਤੇ ਵੱਟੇ ਬਣ ਗਈ।